ਬਾਬੂ ਮੰਗੂ ਰਾਮ ਕਹਿੰਦੇ ਨੇ, ਜੇ ਗਾਂਧੀ ਹਿੰਦੂਆਂ ਲਈ ਮਰਨ ਨੂੰ ਤਿਆਰ ਆ ਤਾਂ ਮੈਂ ਦਲਿਤਾਂ ਲਈ ਮਰਨ ਨੂੰ ਤਿਆਰ ਆ। ਇਸ ਭੁੱਖ ਹੜਤਾਲ ਲਈ ਉਹਨਾਂ ਨੂੰ ਉਸ ਵੇਲੇ ਦੇ ਪੰਜਾਬ ਦੇ ਪ੍ਰਧਾਨ ਮੰਤਰੀ ਸਿਕੰਦਰ ਹਯਾਤ ਖਾਨ ਦਾ ਸਮਰਥਨ ਵੀ ਮਿਲਦਾ। ਮਹਾਤਮਾ ਗਾਂਧੀ ਨੇ ਦਲਿਤਾਂ ਦੇ ਵੱਖਰੇ ਇਲੈਕਟੋਰੇਟ ਦੇ ਵਿਰੋਧ 'ਚ ਮਰਨ ਵਰਤ ਰੱਖਿਆ ਸੀ। ਪੂਨਾ ਪੈਕਟ ਨੂੰ ਲੈ ਕੇ ਬਾਬੂ ਮੰਗੂ ਰਾਮ ਡਾਕਟਰ ਅੰਬੇਦਕਰ ਦੇ ਨਾਲ ਗਹਿਰਾ ਰੋਸ ਵੀ ਜਤਾਉਂਦੇ ਰਹੇ। ਆਦਿ ਧਰਮ ਮੰਡਲ ਦਲਿਤ ਭਾਈਚਾਰੇ ਨੂੰ ਆਪਣੇ ਆਪ ਨੂੰ ਉੱਨੀ ਸੌ ਇਕੱਤੀ ਦੀ ਜਨਗਣਨਾ 'ਚ ਆਦਿ ਧਰਮੀ ਲਿਖਾਉਣ ਦੀ ਗੱਲ ਕਹਿੰਦਾ ਕਿ ਉੱਨੀ ਸੌ ਇਕੱਤੀ ਦੀ ਜਨਗਣਨਾ 'ਚ ਤਕਰੀਬਨ ਸਵਾ ਚਾਰ ਲੱਖ ਲੋਕਾਂ ਨੇ ਆਪਣੇ ਧਰਮ ਨੂੰ ਆਦਿ ਧਰਮ ਲਿਖਵਾਇਆ। ਅਠਾਰਾਂ ਸੌ ਇਕਿਆਸੀ ਤੋਂ ਬਾਅਦ ਪਹਿਲੀ ਵਾਰ ਹਿੰਦੂਆਂ ਦੀ ਗਿਣਤੀ ਤਰਤਾਲੀ ਪੁਆਇੰਟ ਅੱਠ ਪਰਸੈਂਟ ਤੋਂ ਘਟ ਕੇ ਉੱਨੀ ਸੌ ਇਕੱਤੀ ਚ ਤੀਹ ਪਰਸੈਂਟ ਰਹਿ ਜਾਂਦੀ ਹੈ। ਉੱਨੀ ਸੌ ਛੱਤੀ ਦੀਆਂ ਪੰਜਾਬ ਅਸੈਂਬਲੀ ਚੋਣਾਂ ਅੰਦਰ ਯੂਨੀਅਨਿਸਟ ਪਾਰਟੀ ਤੇ ਆਦਿ ਧਰਮ ਇੱਕ ਦੂਜੇ ਦੇ ਨੇੜੇ ਆਉਂਦੇ ਨੇ।